ਪਿਛਲੇ ਦਿਨੀ ਇੱਕ ਅਸਤੀਫਾ ਆਇਆ ਸੀ ਬੀਬੀ ਗਗਨ ਅਨਮੋਲ ਮਾਨ ਦਾ, ਤੇ ਉਸ ਅਸਤੀਫੇ ਤੇ ਕਾਫੀ ਚਰਚਾ ਹੋਈ। ਪਹਿਲਾਂ ਅਸਤੀਫਾ ਆਇਆ ਉਦੋਂ ਚਰਚਾ ਹੋਈ ਤੇ ਫਿਰ ਵਾਪਸ ਲਿਆ ਉਦੋਂ ਵੀ ਚਰਚਾ ਹੋਈ। ਹੁਣ ਇੱਕ ਹੋਰ ਅਸਤੀਫਾ ਕੁਲਵੰਤ ਸਿੰਘ ਹੋਰਾਂ ਦਾ, ਕ੍ਰਿਕਟ ਐਸੋਸੀਏਸ਼ਨ ਦੇ ਸਕੱਤਰ ਤੋਂ ਉਹਨਾਂ ਨੇ ਅਸਤੀਫਾ ਦੇਤਾ ਜੀ। ਤੇ ਇਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ, ਕਿਤੇ ਇਹ ਅਸਤੀਫਾ ਤਾਂ ਨਹੀਂ ਹੁਣ ਵਾਪਸ ਜਾਂਦਾ ਜਾਂ ਫਿਰ ਇਹ ਅਸਤੀਫੇ ਦੇ ਵਿੱਚ ਕੀ ਕਾਰਨ ਹੈ?
ਇਹ ਨਹੀਂ ਅਸਤੀਫਾ ਵਾਪਸ ਲਿਆ ਜਾਂਦਾ। ਸੁਖਿਆ ਹਰ ਵਾਰੀ ਕਿ ਅਸਤੀਫਾ ਹੋਊਗਾ ਤੇ ਅਸਤੀਫਾ ਫਿਰ ਮੁੜ ਕੇ ਵਾਪਸ ਚਾਹੀਦਾ।
ਜੀ, ਉਹ ਕਈ ਵਾਰੀ ਹੋ ਜਾਂਦਾ ਨਾ ਕੰਮ, ਆਪਾਂ ਵੇਖਿਆ ਇਸ ਤਰ੍ਹਾਂ।
ਵੇਖੋ, ਜੋ ਸਟੇਟ ਕ੍ਰਿਕਟ ਐਸੋਸੀਏਸ਼ਨਾਂ ਨੇ ਨਾ,
ਜੀ।
ਇਹ ਸਮਝ ਲਓ ਕਿ ਜਿੱਦਾਂ ਆਪਾਂ ਕਹਿੰਦੇ ਨੇ ਕਿ ਇੱਕ ਗੀਤ ਸੀ, ਕਿਹਦੀ ਨਿਕਲੂ ਲਾਟਰੀ, ਵੈਸੇ ਉਹ ਵੀ ਕਿਹਦੇ ਖਾਤੇ 'ਚ ਮਤਲਬ ਕਿ ਕਿਸੇ ਕੁੜੀ ਦੀ ਮੁਹੱਬਤ ਜਾਊਗੀ, ਉਸ ਸੰਦਰਭ 'ਚ ਸੀ।
ਜੀ।
ਸਰ, ਜਿਹੜਾ ਕਿਸੇ ਰਾਜ ਦੀ ਕ੍ਰਿਕਟ ਐਸੋਸੀਏਸ਼ਨ ਦਾ ਰਾਜ ਪੱਧਰੀ ਅਹੁਦੇਦਾਰ ਬਣ ਗਿਆ ਨਾ, ਉਹਦੀ ਲੋਟੋ ਹੈ। ਜਿਹੜਾ ਜ਼ਿਲ੍ਹਾ ਪੱਧਰੀ ਬਣ ਗਿਆ, ਉਹਦੀ ਲੋਟਰੀ ਹੈ। ਲੋਟਰੀ ਤੇ ਲੋਟੋ 'ਚ ਥੋੜਾ ਫਰਕ ਹੁੰਦਾ ਹੈ, ਠੀਕ ਹੈ।
ਫਰਕ ਥੋੜ੍ਹਾ ਜਿਹਾ।
ਤੇ ਜਿਹੜਾ ਊਂ ਹੀ ਇਹਨਾਂ ਦੇ ਬਸਤਾ ਬੁਸਤਾ ਚੱਕਣ ਵਾਲਾ ਹੋ ਗਿਆ ਨਾ, ਸਮਝ ਲਓ ਕੰਮੀਂ ਉਹ ਵੀ ਲੱਗ ਗਿਆ, ਰੁਜ਼ਗਾਰ ਉਹਨੂੰ ਵੀ ਮਿਲ ਗਿਆ।
ਜੀ।
ਕ੍ਰਿਕਟ ਜਿਹੜੀ ਆ ਉਹ ਦੌਲਤ ਦੀ ਖੇਡ ਹੈ ਸਰ, ਦੌਲਤ ਦੀ ਖੇਡ ਆ।
ਬਿਲਕੁਲ।
ਪੂਰੇ ਭਾਰਤ ਦੇ ਵਿੱਚ ਹੀ ਇਹ ਖੇਡ ਚੱਲਦੀ ਆ। ਜੈ ਸ਼ਾਹ ਮੈਨੂੰ ਦੱਸੋ ਵੀ ਕਿਹੜਾ ਰਣਜੀ ਟਰਾਫੀ ਦੇ ਵਿੱਚ 6 ਛੱਕੇ ਮਾਰ ਕੇ ਆਇਆ ਸੀਗਾ ਲਗਾਤਾਰ 6 ਗੇਂਦਾਂ ਤੇ?
ਜੀ ਬਿਲਕੁਲ।
ਕਮਾਲ ਦੀ ਗੱਲ ਹੈ ਕਿ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਵੀ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰ ਰਹੇ ਆ, ਜਿਨ੍ਹਾਂ ਨੇ ਕਦੇ ਬੈਟ ਫੜ ਕੇ ਨਹੀਂ ਦੇਖਿਆ ਸੀ।
ਜੀ ਜੀ।
ਅਰੁਣ ਜੇਤਲੀ ਤੋਂ ਲੈ ਕੇ ਮਤਲਬ ਕਿ ਕਿੰਨੇ ਬੰਦੇ ਗਿਣਾ ਸਕਦਾ ਮੈਂ ਤੁਹਾਨੂੰ, ਰਾਜਨੀਤੀ ਦੇ ਥੰਮ ਜਿਹੜੇ ਆ ਕ੍ਰਿਕਟ ਐਸੋਸੀਏਸ਼ਨਾਂ ਚੋਂ ਆਏ ਆ।
ਕਿਉਂਕਿ ਉਹ ਜਿਵੇਂ ਤੁਸੀਂ ਇੱਕ ਸ਼ਬਦ ਵਰਤਦੇ ਹੋ, ਮਲਾਈ ਵਾਲਾ ਮਹਿਕਮਾ ਇਹ ਵੀ ਤੇ ਵੱਡੀ ਮਲਾਈ ਵਾਲਾ ਮਹਿਕਮਾ ਇਹ ਵੀ।
ਆਹ ਮਲਾਈ ਵਾਲਾ ਕਹਿ ਲਓ ਵੀ ਜਾਂ ਘਿਓ ਵਾਲਾ ਕਹਿ ਲਓ, ਕੁਝ ਵੀ ਕਹਿ ਲਓ, ਜੋ ਮਰਜ਼ੀ ਹੈ।
ਜੀ।
ਤਾਂ ਗੱਲ ਅਸਲ ਦੇ ਵਿੱਚ ਇਹ ਆ ਕਿ Aam Aadmi ਪਾਰਟੀ ਨੇ ਸ਼ੁਰੂ ਦੇ ਵਿੱਚ PCA 'ਚ ਲਿਆਂਦਾ ਚਹਿਲ ਨੂੰ।
ਜੀ।
ਚਹਿਲ ਕਈਆਂ ਦਾ ਨੇੜੂ ਸੀ, ਸਿੱਧੂ ਦਾ ਵੀ ਨੇੜੂ ਸੀ, ਹਰਭਜਨ ਦਾ ਵੀ ਨੇੜੂ ਸੀ, ਬਥੇਰਿਆਂ ਦਾ। ਤੁਹਾਨੂੰ ਹੋਰ ਦੱਸ ਦੇਵਾਂ ਕਿ ਹਰਭਜਨ ਸਿੰਘ ਜਦੋਂ ਰਾਜ ਸਭਾ ਦਾ ਮੈਂਬਰ ਬਣਿਆ ਤੇ ਚਹਿਲ ਸਰਟੀਫਿਕੇਟ ਲੈ ਕੇ ਆਇਆ ਸੀ। ਚਹਿਲ ਤੇ ਹਰਭਜਨ ਸਿੰਘ ਦੀ ਖੱਟਪੱਟ ਹੋ ਗਈ, ਹਰਭਜਨ ਸਿੰਘ ਨੇ ਰੌਲਾ ਪਾ ਲਿਆ।
ਜੀ।
ਜਿਸ ਵੇਲੇ ਹਰਭਜਨ ਸਿੰਘ ਨੇ ਰੌਲਾ ਪਾ ਲਿਆ, ਚਹਿਲ ਸਾਈਡ ਤੇ ਕਰ ਦਿੱਤਾ। ਫਿਰ ਹੌਲੀ ਹੌਲੀ ਰਸਤਾ ਖੁੱਲਿਆ ਬਠਿੰਡੇ ਵਾਲੇ ਮਹਿਤਾ ਜੀ ਦਾ। ਜਿਸ ਮਹਿਤਾ ਜੀ ਦੇ ਹਿੱਸੇ ਹੁਣ ਤੱਕ ਸੰਘਰਸ਼ ਹੀ ਰਿਹਾ, ਕਦੀ ਇੱਧਰ ਤੇ ਕਦੀ ਇੱਧਰ, ਉਹ ਬਠਿੰਡੇ ਚੋਂ ਉੱਠ ਕੇ PCA ਦੇ ਹੈੱਡ ਬਣੇ।
ਜੀ।
ਤੇ ਜਦੋਂ ਕਿਸਮਤ ਖੁੱਲ੍ਹਦੀ ਆ ਚਫੇਰਿਓਂ ਹੀ ਫਿਰ ਕਹਿ ਲਓ ਕਿ ਠੰਡੀ ਹਵਾ ਦੇ ਬੁੱਲੇ ਆਉਂਦੇ ਆ।
ਜੀ।
ਮੁੰਡਾ ਬਗੈਰ ਕਹਿ ਲਓ ਕਿ ਕਾਉਂਸਲਰਾਂ ਦੇ ਹੀ ਲਗਭਗ ਤੇ ਮੇਅਰ ਬਣ ਗਿਆ। ਕੰਮ ਵੈਸੇ ਖਿੱਚੀ ਆਉਂਦਾ, ਮੈਂ ਐਵੇਂ ਕਹਾਂ ਬਠਿੰਡੇ 'ਚ ਕੰਮ ਬਥੇਰੇ ਹੋਏ ਆ, ਯੰਗ ਹੈ, ਚਲੋ ਕੰਮ ਕਰ ਹੀ ਜਾਂਦਾ ਜੀ।
ਬਿਲਕੁਲ ਬਿਲਕੁਲ। ਹੂੰ। ਜੀ। ਆਪਾਂ ਗੱਲ ਵੀ ਕੀਤੀ ਸੀ ਉਦੋਂ।
ਹਾਂਜੀ, ਪਦਮ ਜੀ ਤਾਂ ਇਹਨਾਂ ਦਾ ਕਾਉਂਸਲਰ ਤੇ ਇੱਕ ਦੋ ਹੀ ਸੀ, 1.25 ਲੱਖ ਕੇ ਕਹਿ ਲਓ ਕਿ 2.5 ਲੱਖ ਬਸ ਇੱਥੇ ਜੇ ਸੀਗਾ।
ਜੀ। ਹੂੰ ਹੂੰ। ਜੀ ਜੀ।
ਤਾਂ ਵੇਖੋ ਕਿਸਮਤ ਹੈ ਨਾ। ਫਿਰ ਉਸ ਤੋਂ ਬਾਅਦ ਜਦੋਂ PCA ਦਾ ਰੰਗ ਢੰਗ ਸਮਝ ਦੇ ਵਿੱਚ ਆਇਆ ਤੇ ਐਤਕੀ ਆ ਜਿਹੜੀ ਸ਼ਾਇਦ 12 ਜੁਲਾਈ ਨੂੰ ਚੋਣ ਹੋਣੀ ਸੀ, ਸਾਰੇ ਹੀ ਅਹੁਦੇਦਾਰ Aam Aadmi ਪਾਰਟੀ ਦੇ ਚੁਣੇ ਗਏ।
ਹੂੰ।
ਹੁਣ ਜਿਸ ਵੇਲੇ ਚੁਣੇ ਗਏ ਤਾਂ ਉਸ ਵੇਲੇ ਮਹਿਤਾ ਸਾਹਿਬ ਫੇਰ ਪ੍ਰਧਾਨ ਰਹਿ ਗਏ ਤੇ ਐਂਟਰੀਆਂ ਕੁਝ ਹੋਈਆਂ, ਜਿਵੇਂ ਬਾਲੀ ਸਾਹਿਬ ਜਲੰਧਰ ਵਾਲੇ ਉਹ ਆ ਗਏ, ਤੇ ਸਭ ਤੋਂ ਕਹਿ ਲਓ ਕਿ ਹੈਰਾਨ ਕਰਨ ਵਾਲੀ ਐਂਟਰੀ ਸੀ ਕੁਲਵੰਤ ਮੋਹਾਲੀ ਜੀ ਦੀ।
ਜੀ। ਹੂੰ ਹੂੰ।
ਕੁਲਵੰਤ ਮੋਹਾਲੀ ਜੀ ਦੀ ਜਦੋਂ ਐਂਟਰੀ ਹੋ ਗਈ ਤੇ ਲਗਭਗ ਵੱਡੇ ਅਹੁਦੇ ਇਹਨਾਂ ਨੇ ਸਾਰਿਆਂ ਨੇ ਹਾਸਲ ਕਰ ਲਏ। ਉਹ ਤੋਂ ਲਾ ਲਓ ਕਿ ਹੁਣ 12 ਦਿਨਾਂ ਬਾਅਦ ਕੁਲਵੰਤ ਮੋਹਾਲੀ ਦਾ ਅਸਤੀਫਾ ਆ ਜਾਂਦਾ ਹੈ।
ਜੀ।
ਮੋਹਾਲੀ ਜੀ ਜਿੱਦਣ ਅਹੁਦਾ ਸੰਭਾਲਦੇ ਕਹਿੰਦੇ ਕਿ ਅਸੀਂ ਇੱਕ ਵੱਖਰੀ ਕ੍ਰਿਕਟ ਲੀਗ ਸ਼ੁਰੂ ਕਰਵਾਵਾਂਗੇ ਬਲਾਕ ਪੱਧਰੀ ਜਾਂ ਪੇਂਡੂ ਪੱਧਰੀ ਮੁਕਾਬਲਿਆਂ ਤੋਂ।
ਜੀ।
ਉਸ ਦਿਨ ਉਹ ਬਹੁਤ ਉਤਸ਼ਾਹ ਦੇ ਵਿੱਚ ਸਨ।
ਹੂੰ
ਫਿਰ 12 ਦਿਨ ਦੇ ਅੰਦਰ ਅੰਦਰ ਕੀ ਵਾਪਰਦਾ ਹੈ ਕਿ ਉਹ ਅਸਤੀਫਾ ਦੇਣ ਤੱਕ ਆ ਜਾਂਦੇ ਆ ਸਰ।
ਹੂੰ।
ਇਹਦੇ ਵਿੱਚ ਹੀ ਕਹਾਣੀ ਲੁਕੀ ਆ। ਦੇਖੋ, ਕੁਲਵੰਤ ਮੋਹਾਲੀ ਜੀ ਰਿਚੈਸਟ MLA ਨੇ ਪੰਜਾਬ ਦੇ, ਠੀਕ ਹੈ ਜੀ।
ਜੀ।
ਸਿਆਸੀ ਦਬਾਅ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਉੱਤੇ ਕੋਈ ਹੈ ਵੀ, ਜਿਵੇਂ ਮੰਨ ਲਓ ਦਿੱਲੀ ਦਰਬਾਰ ਨੇ ਕਹਿਤਾ ਕਿ ਆ ਜਾਓ ਜੀ, ਚਲੇ ਜਾਓ ਜੀ, ਐਸਾ ਹੈ ਨਹੀਂ।
ਹੂੰ।
ਜੇ ਹੁੰਦਾ ਤਾਂ ਮੈਂ ਤੁਹਾਨੂੰ ਕਹਿ ਦਿੰਦਾ।
ਜੀ।
ਫਿਰ ਹੁਣ ਗੱਲ ਪਕੜਨ ਤੇ ਆਈਏ ਤੇ ਭਾਈ ਬਣਿਆ ਕੀ ਆ? ਤਾਂ ਕੁੱਲ ਮਿਲਾ ਕੇ ਦੇਖੋ, ਪਹਿਲੀ ਗੱਲ ਤੇ ਇਹ ਆ, ਲੋਢਾ ਕਮਿਸ਼ਨ ਬਣਿਆ ਸੀ, ਉਹਦੀਆਂ ਸਿਫਾਰਸ਼ਾਂ ਆਈਆਂ ਸੀ, ਉਹ ਸਿਫਾਰਸ਼ਾਂ ਲਾਗੂ ਹੋ ਗਈਆਂ ਸਨ।
ਜੀ।
ਸਰ 22 ਦੇ ਵਿੱਚ ਸੁਪਰੀਮ ਕੋਰਟ ਨੇ ਅਲਾਉ ਕਰ ਦਿੱਤੀ ਸੀ ਅਮੈਂਡਮੈਂਟ BCCI ਨੂੰ, ਨਹੀਂ ਤਾਂ ਕੁਲਵੰਤ ਸਿੰਘ ਮੋਹਾਲੀ ਅਹੁਦੇਦਾਰ ਹੀ ਨਹੀਂ ਸੀ ਬਣ ਸਕਦੇ।
ਹੂੰ।
ਇੰਟਰਸਟਿੰਗ ਹੈ, ਇਹ ਫੈਕਟ ਆ ਕਿ ਲੋਢਾ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਵਿੱਚੋਂ ਇੱਕ ਸਿਫਾਰਸ਼ ਇਹ ਸੀ ਕਿ ਪਬਲਿਕ ਸਰਵੈਂਟ ਜਾਂ ਆ ਜਿਹੜੇ MLA ਜਾਂ MP, ਇਹ ਅਹੁਦੇਦਾਰ ਨਹੀਂ ਬਣਨਗੇ, ਫੱਟੀ ਪੋਚੀ ਗਈ ਸੀ।
ਜੀ। ਜੀ। ਇਸ ਕਰਕੇ ਸ਼ਾਇਦ।
ਉਸ ਤੋਂ ਬਾਅਦ ਇਹਨਾਂ ਨੇ ਅਮੈਂਡਮੈਂਟ ਕਰਵਾਈ, ਜਿਹਦੇ ਚੋਂ ਬਾਅਦ ਚ ਰਾਜੀਵ ਸ਼ੁਕਲਾ ਦੁਬਾਰਾ ਆ ਗਿਆ MP।
ਹੂੰ
ਫਿਰ ਇਸ ਤੋਂ ਇਲਾਵਾ ਉਹ ਜਿਹੜਾ ਮਹਾਰਾਸ਼ਟਰ ਵਾਲਾ ਇਹਨਾਂ ਦਾ ਮੰਤਰੀ ਵੀ ਹੈ,
ਹੂੰ।
ਉਹ ਆ ਗਿਆ। ਮਤਲਬ ਕਿ ਇਹਨਾਂ ਵਾਸਤੇ ਦਰਵਾਜ਼ੇ ਬੰਦ ਸਨ।
ਜੀ ਜੀ।
ਇਹ ਅਮੈਂਡਮੈਂਟ ਹੋਈ ਹੈ ਦੁਬਾਰਾ, BCCI ਨੂੰ ਅਲਾਉ ਕੀਤਾ ਗਿਆ ਸੁਪਰੀਮ ਕੋਰਟ ਵੱਲੋਂ, ਤਦੇ ਹੀ ਕੁਲਵੰਤ ਮੋਹਾਲੀ ਅਹੁਦਾ ਸੰਭਾਲਦੇ। ਹੁਣ ਆ ਜਾਓ ਉਸ ਸਵਾਲ ਤੇ।
ਹੂੰ।
ਸਰ, ਜੋ ਮੇਰੀ ਅਸੈਸਮੈਂਟ ਕਹਿ ਲਓ ਜਾਂ ਮੇਰੀ ਜਾਣਕਾਰੀ ਕਹਿ ਲਓ, ਜੋ ਵੀ ਆ, ਕੁਲਵੰਤ ਮੋਹਾਲੀ ਹੋਰਾਂ ਨੇ, ਕਿਉਂਕਿ ਉਹ ਕਾਰੋਬਾਰੀ ਠਹਿਰੇ, ਔਰ ਕਾਰੋਬਾਰੀ ਵੀ ਕੀ ਹੈ ਕਿ ਜਿਨ੍ਹਾਂ ਨੇ, ਤੁਹਾਨੂੰ ਪਤਾ ਇਹਨਾਂ ਦੀ ਜਰਨੀ ਦਾ, ਲਾਈਫ ਦੀ ਜਰਨੀ ਦਾ, ਸਟ੍ਰਾਅ ਵੇਚ ਕੇ ਇੱਥੋਂ ਤੱਕ ਪਹੁੰਚੇ ਆ, ਸਾਰਾ ਇੰਪਾਇਰ ਖੜਾ ਕੀਤਾ।
ਨਹੀਂ, ਬਹੁਤਾ ਨਹੀਂ ਪਤਾ। ਜੀ। ਹੂੰ।
ਕਿਸੇ ਦੀ ਰਾਜਨੀਤੀ ਜਿੱਦਾਂ ਕਿੱਦਾਂ ਦੀ ਮਰਜ਼ੀ ਹੋ ਸਕਦੀ, ਕਿਸੇ ਦੇ ਕਾਰੋਬਾਰ ਕਿੱਦਾਂ ਜਿੱਦਾਂ ਦੇ, ਠੀਕ ਹੈ, ਉਹਨਾਂ ਤੇ 100 ਸਵਾਲ ਹੋਣੇ ਵੀ ਚਾਹੀਦੇ, ਹੁੰਦੇ ਵੀ ਹੋਣਗੇ, ਪਰ ਇੱਕ ਜਰਨੀ ਹੁੰਦੀ ਹੈ।
ਜੀ। ਹੂੰ।
ਜਿਵੇਂ ਚੰਨੀ ਸਾਹਿਬ ਦੀ ਇੱਕ ਅਲੱਗ ਜਰਨੀ ਹੈ, ਇਹਨਾਂ ਦੀ ਵੀ ਇੱਕ ਅਲੱਗ ਜਰਨੀ ਆ।
ਜੀ। ਹੂੰ।
ਤਾਂ ਮੈਨੂੰ ਇਉਂ ਲੱਗਦਾ ਹੈ ਕਿ ਜਦੋਂ ਇਹਨਾਂ ਨੇ ਵਿੱਚ ਜਾ ਕੇ ਦੇਖਿਆ PCA 'ਚ, ਕਈ ਵਾਰ ਪਤਾ ਕੀ ਹੁੰਦਾ ਜੀ, ਤੁਹਾਨੂੰ ਨਾ ਕੋਈ ਜਗ੍ਹਾ ਬੜੀ ਖਿੱਚ ਰਹੀ ਹੁੰਦੀ ਹੈ, ਬੜੀ ਖਿੱਚ ਹੁੰਦੀ ਹੈ ਕਿ ਯਾਰ ਕਿਤੇ ਇੱਥੇ ਬੈਠਣ ਦਾ ਮੌਕਾ ਮਿਲੇ, ਜਾਂ ਕੁਝ ਬੰਦੇ ਹੁੰਦੇ ਉਹਨਾਂ ਦੇ ਨਾਲ ਵੀ ਕਿਤੇ ਸੰਗ ਕਰਨ ਦਾ ਮੌਕਾ ਮਿਲੇ।
ਜੀ। ਹੂੰ। ਜੀ।
ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਨਾ ਕਿ ਰੁੱਖ ਤੇ ਮਨੁੱਖ 'ਚ ਬੁਨਿਆਦੀ ਫਰਕ ਇਹ ਆ ਕਿ ਰੁੱਖ ਦੂਰੋਂ ਬਹੁਤ ਛੋਟੇ ਲੱਗਦੇ ਆ, ਮਨੁੱਖ ਦੂਰੋਂ ਬਹੁਤ ਵੱਡੇ ਲੱਗਦੇ ਆ।
ਹੂੰ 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 ਹੂੰ।
ਜਿਵੇਂ ਜਿਵੇਂ ਇਹਨਾਂ ਦੇ ਨੇੜੇ ਜਾਈਏ, ਕਹਾਣੀ ਉਲਟ ਹੁੰਦੀ ਜਾਂਦੀ ਹੈ ਕਿ ਰੁੱਖ ਵੱਡੇ ਲੱਗਣੇ ਸਟਾਰਟ ਹੋ ਜਾਂਦੇ ਆ ਤੇ ਮਨੁੱਖ ਜਿਹੜੇ ਛੋਟੇ ਹੋਣੇ ਸਟਾਰਟ ਹੋ ਜਾਂਦੇ ਆ।
ਜੀ। ਬਿਲਕੁਲ। ਹੂੰ।
ਸਰ, ਐਸੀ ਹੀ ਕਹਾਣੀ ਹੁੰਦੀ ਆ। ਕਈ ਵਾਰ ਜਦ ਤੁਸੀਂ ਚਮਕ ਦਮਕ ਵਾਲੇ ਘਰ ਦੇ ਵਿੱਚ ਵੜਦੇ ਹੋ ਕਿ ਯਾਰ ਕਿਤੇ ਬੈਠੀਏ ਇੱਥੇ ਉੱਥੇ ਮਹਿਫਲ ਦੇ ਵਿੱਚ ਜਾਈਏ, ਜਦੋਂ ਤੁਸੀਂ ਜਾ ਕੇ ਵੇਖਦੇ ਹੋ ਤੇ ਚਿੱਤ ਆਵਾਜ਼ਾਰੀ ਦਾ ਸ਼ਿਕਾਰ ਹੋ ਜਾਂਦਾ ਕਿ ਇੱਥੇ ਤੇ ਯਾਰ ਕਮਲਿਆਂ ਦਾ ਟੋਲਾ ਹੈ, ਇੱਥੇ ਤੇ ਮਹਾਂ ਮੂਰਖਾਂ ਦਾ ਟੋਲਾ ਹੈ ਸਰ, ਤੇ ਜਾਂ ਬਈ ਇੱਥੇ ਤੇ ਬਹੁਤ ਗੜਬੜੀਆਂ ਨੇ।
ਜੀ। ਹੂੰ। ਹੂੰ ਹੂੰ।
ਸਮਝ ਗਏ ਤੁਸੀਂ ਕਿ ਇੱਕ ਤੇ ਇਹ ਸੈਕਟਰੀ ਸਨ ਸਰ, ਪ੍ਰਧਾਨ ਹੋਣਾ, ਮੀਤ ਪ੍ਰਧਾਨ ਹੋਣਾ ਹੁੰਦੀ ਹੈ ਵੱਖਰੀ ਗੱਲ, ਠੀਕ ਹੈ।
ਜੀ ਜੀ। ਜੀ।
ਮੈਂ ਵੀ ਕਲੱਬਾਂ ਕੁਲਬਾਂ 'ਚ ਬਥੇਰਿਆਂ 'ਚ ਮਤਲਬ ਕਿ ਵੇਖਿਆ, ਮੈਂ ਕਦੇ ਅਹੁਦੇ ਅਹੁਦੇਦਾਰੀਆਂ ਆਪਾਂ ਤੇ ਕਦੇ ਲਈਆਂ ਨਹੀਂ ਜ਼ਿੰਦਗੀ 'ਚ। ਹੁੰਦਾ ਕੀ ਹੈ, ਸੈਕਟਰੀ ਹੋ ਗਿਆ, ਜੁਆਇੰਟ ਸੈਕਟਰੀ ਹੋ ਗਿਆ, ਖਜ਼ਾਨਚੀ ਹੋ ਗਿਆ, ਇਹਨਾਂ ਦਾ ਕੰਮ ਤੇ ਹੈਗਾ ਫਾਈਲਾਂ ਸੰਭਾਲਣ ਦਾ।
ਜੀ।
ਤੇ ਕੁਲਵੰਤ ਸਿੰਘ ਮੋਹਾਲੀ ਪਹਿਲਾਂ ਆਪਣੇ ਕਾਰੋਬਾਰ ਸੰਭਾਲ ਰਹੇ ਨੇ ਸਰ, ਹਿਸਾਬ ਕਿਤਾਬ ਫਾਈਲਾਂ ਇਹਨਾਂ ਨੂੰ ਸੰਭਾਲਣੀਆਂ ਪੈਣੀਆਂ, ਤੇ ਕੱਲ ਨੂੰ ਜੇ ਕੋਈ ਸਿਆਪਾ ਪੈ ਗਿਆ ਫੇਰ।
ਬਿਲਕੁਲ, ਫਿਰ ਉਹ ਫਾਈਲਾਂ ਕਿਉਂ ਸੰਭਾਲਣ। ਹੂੰ।
ਆ ਸਚਾਈ ਆ।
ਜੀ।
ਜਦੋਂ ਅੰਦਰ ਜਾ ਕੇ ਵੇਖਿਆ ਹੋਏਗਾ ਕਿ ਚੱਲ ਓਏ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਓਏ।
ਆਹੋ, ਇਹ ਉਧਰਲਾ ਵੀ ਗਵਾਵਾਂਗੇ।
ਸਰ, PCA ਜਿਹੜੇ ਬੰਦੇ ਮੋਹਾਲੀ ਰਹਿੰਦੇ ਆ ਜਾਂ ਜਿਹੜੇ ਬੰਦਿਆਂ ਨੂੰ PCA ਦਾ ਹਿਸਾਬ ਕਿਤਾਬ ਪਤਾ ਹੈ, ਕ੍ਰਿਕਟ ਐਸੋਸੀਏਸ਼ਨਾਂ ਦਾ, ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨਾਂ ਦਾ ਜਿਨ੍ਹਾਂ ਨੂੰ ਪਤਾ ਹੈ ਨਾ, ਉਹਨਾਂ ਨੂੰ ਮੇਰੀ ਗੱਲ ਬਿਲਕੁਲ ਪਕੜ ਚ ਆ ਗਈ ਹੋਏਗੀ ਕਿ ਦਰਅਸਲ ਕੀ ਆ ਕਿ ਕੁਲਵੰਤ ਮੋਹਾਲੀ ਹੋਰਾਂ ਦੇ ਤੇ ਤੁਹਾਨੂੰ ਪਤਾ ਹੀ ਆ ਪਹਿਲਾਂ ਹੀ ਬਥੇਰੇ ਕਾਰੋਬਾਰ ਆ ਤੇ ਬਥੇਰੇ ਕਾਰੋਬਾਰਾਂ ਨੂੰ ਤੁਹਾਨੂੰ ਪਤਾ ਫੰਦੇ ਹੁੰਦੇ ਆ, ਉਧਰਲੀ ਏਜੰਸੀ ਹੈ ਜੀ, ਇੱਧਰਲੀ ਏਜੰਸੀ ਆ।
ਜੀ। ਹੂੰ। ਜੀ। ਹੂੰ। ਜੀ।
ਇਹ ਇੱਕ ਨਵਾਂ ਸਿਆਪਾ ਹੈ PCA।
ਹੂੰ। ਨਹੀਂ, ਛੱਡੋ ਪਰੇ।
Sir, ਵੈਸੇ ਵੀ ਜੇ ਤੁਸੀਂ ਦੇਖੋਗੇ ਇਹ ਦੋ ਅਹੁਦਿਆਂ ਦਾ ਸਿਧਾਂਤ ਹੈ, ਕੋਈ ਬੰਦਾ, Aam Aadmi ਪਾਰਟੀ ਇੱਕ ਬੰਦੇ ਨੂੰ ਦੋ ਅਹੁਦੇ ਦੇ ਰਹੀ ਆ, ਇੱਕ MLA ਆ, ਦੂਸਰਾ ਇੱਕ ਮਹੱਤਵਪੂਰਨ ਹੋਰ ਅਹੁਦਾ ਹੈ।
ਹੂੰ। ਜੀ। ਹੂੰ।
ਪਹਿਲੀ ਗੱਲ ਤੇ ਇਹ ਆ ਕਿ ਤੁਹਾਡਾ ਦੋ ਅਹੁਦਿਆਂ ਦਾ ਜਾਂ ਕਹਿ ਲਓ ਇੱਕ ਅਹੁਦੇ ਦਾ ਜਿਹੜਾ ਸਿਧਾਂਤ ਆ, ਉਹਦੇ 'ਚ ਫਰਕ ਕੀ ਰਹਿ ਗਿਆ ਸਰ? ਦੂਜੀ ਚੀਜ਼ ਇਹ ਆ ਕਿ ਬਾਲੀ ਸਾਹਿਬ ਵੀ ਤੇ ਅਹੁਦੇਦਾਰ ਹੈ ਨਾ, ਉਹਨਾਂ ਨੂੰ ਵੀ ਅਹੁਦਾ ਦਿੱਤਾ ਗਿਆ।
ਜੀ। ਹੂੰ।
ਮਤਲਬ ਕਿ ਜਿਹੜਾ ਇੱਕ ਬੰਦਾ ਇੱਕ ਅਹੁਦਾ, ਉਹ ਸਿਧਾਂਤ ਹੀ ਟੁੱਟਦਾ ਹੈ।
ਜੀ।
ਤਾਂ ਇਹਨਾਂ ਨੇ ਉਸ ਸਿਧਾਂਤ ਨੂੰ ਵੀ ਕਾਇਮ ਕਰ ਲਿਆ ਤੇ ਘੱਟੋ ਘੱਟ ਮੇਰੇ ਖਿਆਲ ਦੇ ਨਾਲ ਆਪਣੇ ਆਪ ਨੂੰ ਬਚਾ ਲਿਆ ਕਿ ਭਾਈ ਇੱਥੇ ਮਾਮਲਾ ਜਿਹੜਾ ਨਾ ਹਿਸਾਬ ਕਿਤਾਬ, ਮੈਂ ਫਾਈਲਾਂ ਕਿਹੜੀਆਂ ਕਿਹੜੀਆਂ ਸੰਭਾਲੂ, ਆਪਣੇ ਘਰ ਵਾਲੀਆਂ, ਆਪਣੇ ਕਾਰੋਬਾਰ ਵਾਲੀਆਂ ਸੰਭਾਲਾਂ ਕਿ ਇਹਨਾਂ ਦੀਆਂ ਸੰਭਾਲਾਂ?
ਹੂੰ। ਹੂੰ। ਜੀ ਜੀ। ਹੂੰ।
ਸੋ ਇਹ ਕਹਾਣੀ ਆ ਵਿੱਚ ਦੀ ਮੈਨੂੰ ਲੱਗਦਾ ਹੋਰ, ਕਿਉਂਕਿ ਕੁਲਵੰਤ ਸਿੰਘ, ਦੇਖੋ ਆਪਾਂ ਗੱਲ ਵੀ ਕਰ ਲਈਏ, ਸੰਕੇਤ ਤੇ ਉਹਨਾਂ ਨੇ ਨਿੱਜੀ ਕਾਰਨ ਦੱਸਿਆ ਨਾ, ਰੁਝੇਵੇਂ ਦੱਸੇ ਨੇ, ਪਰ ਉਹ ਆਪਾਂ ਗੱਲ ਵੀ ਕਰ ਲਵਾਂਗੇ ਆਫੀਸ਼ੀਅਲੀ ਉਹਨਾਂ ਨਾਲ ਫੋਨ ਤੇ, ਤਾਂ ਉਹਨਾਂ ਨੇ ਆਪਾਂ ਨੂੰ ਖੁੱਲ੍ਹ ਕੇ ਥੋੜੀ ਗੱਲ ਦੱਸਣੀ ਆ।
ਸੰਕੇਤ ਜਿਹਾ ਵੀ ਉਹਨਾਂ ਨੇ ਵੀ ਇਹੋ ਹੀ ਦਿੱਤਾ ਲਗਭਗ। ਹਾਂ, ਬਸ ਉਹੀ ਰੁਝੇਵੇਂ ਹੀ ਬਸ ਕਹਿ ਸਕਦੇ ਹਾਂ ਜੀ। ਜੀ, ਅੰਦਾਜ਼ੇ ਨੇ ਬਿਲਕੁਲ।
ਇਹ ਤੇ ਅੰਦਾਜ਼ੇ ਜਾਂ ਕਹਿ ਲਓ ਕਿ ਚੱਲ ਰਿਹਾ ਹੁੰਦਾ ਨਾ ਜੋ, ਉਹਦੇ ਆਧਾਰ ਤੇ ਆਪਾਂ ਨੂੰ ਸਾਰਾ ਕੁਝ ਇਕੱਠਾ ਕਰਕੇ ਦੱਸਣਾ ਪੈਂਦਾ। ਤਾਂ ਵਿੱਚ ਦੀ ਗੱਲ ਇਹ ਆ ਕਿ ਜਦੋਂ ਜਾ ਕੇ ਵਿੱਚ ਦੇਖਿਆ ਸਾਹਿਬ, ਠੀਕ ਹੈ ਨਾ, ਉਹ ਮਤਲਬ ਕਿ ਹਰ ਚੀਜ਼ ਚਮਕਦੀ ਸੋਨਾ ਨਹੀਂ ਹੁੰਦੀ, ਉਹ ਗਾਣਾ ਸੀਗਾ ਨਾ।
ਜੀ। ਹੂੰ ਹੂੰ।
ਤਾਂ ਗੱਲ ਇਹ ਆ ਕਿ ਇਹ ਕਈ ਵਾਰ ਸਾਨੂੰ ਦੂਰੋਂ ਚਮਕਦੇ ਟੁਕੜੇ ਨਾ ਨਗੀਨੇ ਲੱਗਦੇ ਆ, ਪਰ ਜਦੋਂ ਅਸੀਂ ਕੋਲ ਜਾਂਦੇ ਆ ਤਾਂ ਸਿਵਾਏ ਕੱਚ ਦੇ ਟੁਕੜਿਆਂ ਤੋਂ ਕੁਛ ਨਹੀਂ ਹੁੰਦੇ।
ਕੁਛ ਨਹੀਂ ਹੁੰਦੇ, ਬਿਲਕੁਲ।
ਦਿਲ ਟੁਕੜੇ ਟੁਕੜੇ ਕਰਕੇ ਸੱਜਣ ਮੋੜ ਗਏ।
ਹਾਂ ਹਾਂ। ਜੀ ਜੀ, ਖੈਰ ਖੈਰ, ਬਹੁਤ ਸਾਰੇ ਸੱਜਣ ਹੈ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਗੁਰਪ੍ਰੀਤ ਕੌਰ ਜੀ ਕਹਿ ਰਹੇ ਨੇ ਕਿ ਪੁਲਿਸ ਦੇ ਵਿੱਚ ਨੇ, ਇੰਸਪੈਕਟਰ ਦੇ ਤੌਰ ਤੇ ਕੰਮ ਕਰ ਰਹੇ ਨੇ ਜੀ, ਤੇ ਕਹਿੰਦੇ ਰਿਕਾਰਡਡ ਪ੍ਰੋਗਰਾਮ ਹਮੇਸ਼ਾ ਆਪਣਾ ਸੁਣਦੇ ਆ, ਜਾਂ ਤੇ ਰੋਟੀ ਪਕਾਉਂਦੇ ਹੋਏ ਜਾਂ ਡਰਾਈਵ ਕਰਦੇ ਹੋਏ। ਕਿਆ ਬਾਤ ਹੈ ਜੀ, ਕਿੰਨੀ ਸੋਹਣੀ ਗੱਲ ਹੈ।
ਕੀ ਹੈ ਜੀ?
ਡਰਾਈਵ ਕਰਦੇ ਹੋਏ ਜਾਂ ਰੋਟੀ ਪਕਾਉਂਦੇ ਹੋਏ, ਕਹਿੰਦੇ ਜਦੋਂ ਮੌਕਾ ਲੱਗਦਾ ਤੇ ਤੁਹਾਡਾ ਰਿਕਾਰਡਡ ਪ੍ਰੋਗਰਾਮ ਸੁਣਦੇ ਆ।
ਸਬ ਇੰਸਪੈਕਟਰ ਨੇ ਜੀ ਇਹ ਬੀਬੀ ਜੀ ਨੇ, ਕੀ ਬਾਤ।
ਹਾਂਜੀ ਹਾਂਜੀ ਹਾਂਜੀ, ਗੁਰਪ੍ਰੀਤ ਕੌਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸਵਾਗਤ ਤੁਹਾਡਾ, ਤੇ ਜੁੜਦੇ ਰਹੋ, ਲਾਈਵ ਦੇ ਵਿੱਚ ਵੀ ਜੁੜਦੇ ਰਹੋ ਜੇ ਮੌਕਾ ਲੱਗਦਾ, ਜਦੋਂ ਸਮਾਂ ਮਿਲਦਾ। ਬਾਕੀ ਦੋਸਤਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਬਾਠ ਸਾਹਿਬ ਬਿਲਕੁਲ ਜੀ ਕਹਿ ਰਹੇ ਨੇ ਕਿ ਮੌਲੀ ਸਾਹਿਬ ਜਿਹੜੇ ਆ ਵੀ ਬਹੁਤ ਵੱਡੇ ਸਨਅਤਕਾਰ ਨੇ, ਬਹੁਤ ਵੱਡੇ ਬਿਜ਼ਨਸਮੈਨ ਨੇ। ਪ੍ਰਿੰਸੀਪਲ ਗਰੇਵਾਲ ਜੀ, ਬਹੁਤ ਬਹੁਤ ਸਵਾਗਤ ਜੀ।